ਬਹੁਤ ਭਾਰੀ ਉਤਸ਼ਾਹ ਭਾਜਪਾ ਦੇ ਪ੍ਰਤੀ ਮਿਲ ਰਿਹਾ ਹੈ। ਲੋਕਾਂ 'ਚ ਕਾਫੀ ਉਤਸ਼ਾਹ ਹੈ। ਲੋਕ ਭਾਜਪਾ ਨੂੰ ਇਸ ਵਾਰ ਫਿਰ ਜਿਤਾਉਣ ਦੇ ਲਈ ਬਹੁਤ ਉਤਸੁਕ ਆ।
ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਦੇ ਹੱਕ ਵਿੱਚ ਚੋਣ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ ਅਤੇ ਹਰ ਪਾਰਟੀ ਆਪਣੇ ਸ਼ਕਤੀ ਪ੍ਰਦਰਸ਼ਨ ਵੀ ਕਰ ਰਹੀ ਹੈ, ਜਿਸ ਦੇ ਤਹਿਤ ਅੱਜ ਭਾਜਪਾ ਪਾਰਟੀ ਦੇ ਯੂਥ ਵਰਕਰਾਂ ਵੱਲੋਂ ਗਗਨਦੀਪ ਸੋਨੀ ਅਤੇ ਸੋਨੂ ਰਾਵਲਪਿੰਡੀ ਦੀ ਅਗਵਾਈ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ, ਜੋ ਕਿ ਰਾਵਲਪਿੰਡੀ ਤੋਂ ਸ਼ੁਰੂ ਹੋ ਕੇ ਫਗਵਾੜਾ ਵਿਖੇ ਪਹੁੰਚਿਆ, ਜਿੱਥੇ ਕਿ ਅਨੀਤਾ ਸੋਮ ਪ੍ਰਕਾਸ਼ ਅਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਨੇ ਆਪਣੇ ਸਾਥੀਆਂ ਸਮੇਤ ਟਰੈਕਟਰ ਤੇ ਸਵਾਰ ਹੋ ਕੇ ਰੋਡ ਸ਼ੋਅ ਕੱਢਿਆ। ਇਸ ਰੋਡ ਸ਼ੋਅ ਦਾ ਸ਼ਹਿਰ ਵਾਸੀਆਂ ਨੇ ਬੜਾ ਹੀ ਭਰਵਾਂ ਸਵਾਗਤ ਕੀਤਾ ਅਤੇ ਫੁੱਲਾਂ ਦੀ ਵਰਖਾ ਕੀਤੀ। ਇਸ ਮੌਕੇ ਬੁਲਾਰਿਆਂ ਨੇ ਕਿਹਾ ਹੈ ਕਿ ਇਹ ਇਕੱਠ ਸਾਬਿਤ ਕਰਦਾ ਹੈ ਕਿ ਲੋਕ ਅੱਜ ਵੀ ਭਾਜਪਾ ਪਾਰਟੀ ਤੇ ਭਾਜਪਾ ਲੀਡਰਾਂ ਨੂੰ ਪਿਆਰ ਕਰਦੇ ਹਨ ਅਤੇ ਇਹ ਇਕੱਠ ਇਹ ਵੀ ਸਾਬਿਤ ਕਰਦਾ ਹੈ ਕਿ ਇਸ ਵਾਰ ਭਾਜਪਾ ਪਾਰਟੀ ਦੀ ਜਿੱਤ ਪੱਕੀ ਹੈ ਅਤੇ ਅਨੀਤਾ ਸੋਮ ਪ੍ਰਕਾਸ਼ ਇਹ ਸੀਟ ਜਿੱਤ ਕੇ ਇੱਕ ਨਵਾਂ ਇਤਿਹਾਸ ਸਿਰਜਣਗੇ। Welcome Punjab ਤੋਂ ਨਰੇਸ਼ ਪਾਸੀ, ਇੰਦਰੀ ਸ਼ਰਮਾ ਦੀ ਰਿਪੋਰਟ।
ਟਰੈਕਟਰ ਰੈਲੀ ਕਿਸਾਨ ਭਰਾਵਾਂ ਨੇ ਕੱਢੀ ਆ ਅਨੀਤਾ ਸੋਮ ਪ੍ਰਕਾਸ਼ ਦੇ ਹੱਥ। ਇਸ ਕਰਕੇ ਕਿਸਾਨ ਭਰਾ ਵੀ ਅਨੀਤਾ ਸੋਮ ਪ੍ਰਕਾਸ਼ ਦਾ ਪੂਰਾ ਸਮਰਥਨ ਕਰਦੇ। ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਹਾਂ। ਆਉਣ ਵਾਲੀ ਲੋਕ ਸਭਾ ਸੀਟ ਹੁਸ਼ਿਆਰਪੁਰ ਵੱਧ ਤੋਂ ਵੱਧ ਵੋਟਾਂ ਨਾਲ ਜਿੱਤਾਂਗੇ।
ਅੱਜ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਫਗਵਾੜਾ ਦੇ ਵਿੱਚ ਜੋ ਟਰੈਕਟਰ ਰੈ- ਰੈਲੀ ਟਰੈਕਟਰ ਰੈਲੀ ਬੜੀ ਜੋਸ਼ ਦੇ ਨਾਲ ਪਿੰਡਾਂ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਜ਼ਿਮੀਂਦਾਰ ਜਿਹੜੇ ਛੇ ਛੇ ਹਜ਼ਾਰ ਜ਼ਿਮੀਂਦਾਰਾਂ ਨੂੰ ਹਰ ਮਹੀਨੇ ਮੋਦੀ ਜੀ ਪਾਉਂਦੇ ਆ, ਅੱਜ ਫਗਵਾੜੇ ਬੜੇ ਉਤਸ਼ਾਹ ਦੇ ਨਾਲ ਟਰੈਕਟਰ ਰੈਲੀ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਏ ਸਵਾਗਤ ਕੀਤਾ ਜਾ ਰਿਹਾ, ਕਿਉਂਕਿ ਜੋ ਜ਼ਿਮੀਂਦਾਰ ਹੈ ਪੂਰੇ ਮੋਦੀ ਜੀ ਦੇ ਨਾਲ ਹੈ, ਜਿਨ੍ਹਾਂ ਨੂੰ ਹਰ ਮਹੀਨੇ ਛੇ ਹਜ਼ਾਰ ਰੁਪਈਆ ਮਿਲਦਾ ਹੈ ਸੈਂਟਰ ਤੋਂ। ਤਾਂ ਜੋ ਹੁਸ਼ਿਆਰਪੁਰ ਹਲਕਾ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਬੜਾ ਉਤਸ਼ਾਹ ਵਾ। ਅੱਜ ਲੋਕ ਅਨੀਤਾ ਸੋਮ ਪ੍ਰਕਾਸ਼ ਨੂੰ ਇਹੀ ਫਗਵਾੜੇ ਕਹਿ ਰਹੇ ਹਲਕੇ ਹੁਸ਼ਿਆਰਪੁਰ 'ਚ ਵੀ ਇਸ ਵਾਰ ਚਾਰ ਸੌ ਪਾਰ, ਅਸੀਂ ਅਨੀਤਾ ਸੋਮ ਪ੍ਰਕਾਸ਼ ਨੂੰ ਵੋਟਾਂ ਪਾਵਾਂਗੇ। ਵੀ ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਪਹਿਲੀ ਤਰੀਕ ਨੂੰ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਪਹਿਲਾ ਹੀ ਨਿਸ਼ਾਨ ਚਾਰ ਤਰੀਕ ਨੂੰ ਜਿਹੜਾ ਰਿਜ਼ਲਟ ਆਊਗਾ, ਸਾਡੇ ਮੈਡਮ ਜੀ ਜਿੱਤੂਗੇ ਔਰ ਸਾ- ਦੇਸ਼ ਭਰ ਦੇ ਵਿੱਚ ਉਸ ਨਰਿੰਦਰ ਭਾਈ ਮੋਦੀ ਪ੍ਰਧਾਨ ਮੰਤਰੀ ਜੀ ਦੇ ਨਾਲ ਬੈਠਣਗੇ। ਧੰਨਵਾਦ, ਜੈ ਸ਼੍ਰੀ ਰਾਮ।
ਸੋਮ ਪ੍ਰਕਾਸ਼ ਜੀ ਲਈ ਟਰੈਕਟਰ ਰੈਲੀ ਲਈ ਆਪਣੇ ਕਿਸਾਨ ਵੀਰਾਂ ਦਾ, ਆਪਣੇ ਪਿੰਡ ਦੇ ਭਾਈਆਂ ਦਾ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਨੇ ਅੱਜ ਬਹੁਤ ਹੁਲਾਰਾ ਦਿੱਤਾ ਸਾਨੂੰ ਔਰ ਇਹ ਟਰੈਕਟਰ ਰੈਲੀ ਬਹੁਤ ਸਕਸੈਸਫੁਲ ਆ ਔਰ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸਾਰੇ ਵੱਧ ਚੜ੍ਹ ਕੇ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਵੋਟ ਪਾਓ ਔਰ ਮੈਡਮ ਜੀ ਦੇ ਹੱਥ ਮਜ਼ਬੂਤ ਕਰੋ। ਇੱਦਾਂ ਹੀ ਅਸੀਂ ਜਿੱਤ ਦੀ ਰੈਲੀ ਕੱਢੀਏ। ਧੰਨਵਾਦ।
ਫਗਵਾੜਾ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਭਾਜਪਾ ਦੇ ਪ੍ਰਤੀ ਮਿਲ ਰਿਹਾ ਹੈ। ਲੋਕਾਂ 'ਚ ਕਾਫੀ ਉਤਸ਼ਾਹ ਹੈ। ਲੋਕ ਭਾਜਪਾ ਨੂੰ ਇਸ ਵਾਰ ਫਿਰ ਜਿਤਾਉਣ ਦੇ ਲਈ ਬਹੁਤ ਉਤਸੁਕ ਆ। ਜੋ ਮੋਦੀ ਜੀ ਦਾ ਚਾਰ ਸੌ ਪਾਰ ਸੀਟ ਦਾ ਨਾਅਰਾ ਹੈ, ਉਹ ਨਾਅਰਾ ਪੂਰਾ ਕਰਨ ਦੇ ਵਿੱਚ ਪੂਰੀ ਤਰ੍ਹਾਂ ਕ੍ਰਿਤ ਸੰਕਲਪ ਹੈ ਫਗਵਾੜਾ ਦੇ ਵਾਸੀ। ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਫ- ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਮੈਡਮ ਅਨੀਤਾ ਸੋਮ ਪ੍ਰਕਾਸ਼ ਇੱਕ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕਰਨਗੇ ਔਰ ਫਗਵਾੜਾ ਤੋਂ ਸਭ ਤੋਂ ਵੱਡੀ ਇਸ ਲੋਕ ਸਭਾ ਖੇਤਰ 'ਚੋਂ ਵੱਡੀ ਲੀਡ ਲੈ ਕੇ ਇਹ ਕਾਮਯਾਬੀ ਮਿਲੇਗੀ।